ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੀ ਸੰਗਤ ਨੂੰ ਤੇ ਕੁਝ ਜਿਹੜੇ ਮੀਡੀਆ ਵਾਲੇ ਬਹੁਤ ਜਲਦੀ ਜਲਦੀ ਵਿੱਚ ਜਵੰਦਾ ਵੀਰ ਦੀਆਂ ਜਿਹੜੀਆਂ ਰਿਪੋਰਟਸ ਕਰ ਰਹੇ ਨੇ ਔਰ ਉਹ ਸਿਰਫ ਆਪਣੇ ਵਿਊਜ਼ ਲੈਣ ਵਾਸਤੇ ਰਿਪੋਰਟ ਕਰੀ ਜਾਂਦੇ ਆ, ਬਹੁਤ ਜਲਦੀ ਜਲਦੀ ਅੱਗੇ ਲੰਘਣ ਦੀ ਦੌੜ ਜਿਹੜੀ ਆ ਉਹਦੇ ਵਿੱਚ ਰਿਪੋਰਟ ਕਰੀ ਜਾਂਦੇ ਆ, ਉਹਨਾਂ ਨੂੰ ਮੈਂ ਬੇਨਤੀ ਵੀ ਕਰਦਾ ਤੇ ਚੇਤਾਵਨੀ ਵੀ ਦਿੰਨਾ ਕਿ ਨਾ ਇਦਾਂ ਕਰੋ। ਉਹ ਰਾਜਵੀਰ ਦੀ ਜਿਹੜੀ ਹਾਲਤ ਹੈ ਉਹ ਸਟੇਬਲ ਹੋ ਰਹੀ ਹੈ, ਪੋਜ਼ਿਟਿਵ ਹੈ। ਬਹੁਤ ਅਰਦਾਸ ਕਰੋ ਤੇ ਕੋਈ ਹਰੀ 'ਚ ਕੋਈ ਵੀ ਇਦਾਂ ਜਲਦੀ ਦੇ ਵਿੱਚ ਕੋਈ ਵੀ ਰਿਪੋਰਟ ਨਾ ਕਰੋ ਜਿੰਨਾ ਚਿਰ ਤੁਹਾਡੇ ਕੋਲ ਕੋਈ ਰਿਪੋਰਟ ਨਹੀਂ ਹੈਗੀ, ਕਿਉਂਕਿ ਇਹ ਕੰਮ ਡਾਕਟਰਸ ਦਾ ਹੀ ਹੈ ਤੇ ਇਹ ਉਹੀ ਦੱਸ ਸਕਦੇ ਆ ਵੀ ਕਿਵੇਂ ਦੀ ਸਟੇਬਿਲਿਟੀ ਹੈਗੀ ਆ, ਕਿਵੇਂ ਦੀ ਹਾਲਤ ਹੈਗੀ ਆ। ਤੇ ਸਬਰ ਕਰੋ, ਚੰਗੇ ਹੋਣ ਦਾ ਸਬੂਤ ਦਿਓ, ਇਨਸ- ਵਧੀਆ ਇਨਸਾਨ ਹੋਣ ਦਾ ਸਬੂਤ ਦਿਓ, ਤਾਂ ਜੋ ਸਾਡਾ ਚੰਗਾ ਜਿਹੜਾ ਅ, ਵਿਵਹਾਰ ਹੈ ਉਹ ਲੋਕਾਂ ਤੱਕ ਪਹੁੰਚੇ। ਸੋ ਮੇਰੀ ਇਹ ਬੇਨਤੀ ਪ੍ਰਵਾਨ ਕਰੋਗੇ, ਮੈਨੂੰ ਬਹੁਤ ਉਮੀਦ ਹੈ। Thank you so much. ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੀ ਸੰਗਤ ਨੂੰ ਤੇ ਕੁਝ ਜਿਹੜੇ ਮੀਡੀਆ ਵਾਲੇ ਬਹੁਤ ਜਲਦੀ ਜਲਦੀ ਵਿੱਚ ਜਵੰਦਾ ਵੀਰ ਦੀਆਂ ਜਿਹੜੀਆਂ ਰਿਪੋਰਟਸ ਕਰ ਰਹੇ ਨੇ ਔਰ ਉਹ ਸਿਰਫ ਆਪਣੇ ਵਿਊਜ਼ ਲੈਣ ਵਾਸਤੇ ਰਿਪੋਰਟ ਕਰੀ ਜਾਂਦੇ ਆ, ਬਹੁਤ ਜਲਦੀ ਜਲਦੀ ਅੱਗੇ ਲੰਘਣ ਦੀ ਦੌੜ ਜਿਹੜੀ ਆ ਉਹਦੇ ਵਿੱਚ ਰਿਪੋਰਟ ਕਰੀ ਜਾਂਦੇ ਆ, ਉਹਨਾਂ ਨੂੰ ਮੈਂ ਬੇਨਤੀ ਵੀ ਕਰਦਾ ਤੇ ਚੇਤਾਵਨੀ ਵੀ ਦਿੰਨਾ ਕਿ ਨਾ ਇਦਾਂ ਕਰੋ। ਉਹ ਰਾਜਵੀਰ ਦੀ ਜਿਹੜੀ ਹਾਲਤ ਹੈ ਉਹ ਸਟੇਬਲ ਹੋ ਰਹੀ ਹੈ, ਪੋਜ਼ਿਟਿਵ ਹੈ। ਬਹੁਤ ਅਰਦਾਸ ਕਰੋ ਤੇ ਕੋਈ ਹਰੀ 'ਚ ਕੋਈ ਵੀ ਇਦਾਂ ਜਲਦੀ ਦੇ ਵਿੱਚ ਕੋਈ ਵੀ ਰਿਪੋਰਟ ਨਾ ਕਰੋ ਜਿੰਨਾ ਚਿਰ ਤੁਹਾਡੇ ਕੋਲ ਕੋਈ ਰਿਪੋਰਟ ਨਹੀਂ ਹੈਗੀ, ਕਿਉਂਕਿ ਇਹ ਕੰਮ ਡਾਕਟਰਸ ਦਾ ਹੀ ਹੈ ਤੇ ਇਹ ਉਹੀ ਦੱਸ ਸਕਦੇ ਆ ਵੀ ਕਿਵੇਂ ਦੀ ਸਟੇਬਿਲਿਟੀ ਹੈਗੀ ਆ, ਕਿਵੇਂ ਦੀ ਹਾਲਤ ਹੈਗੀ ਆ। ਤੇ ਸਬਰ ਕਰੋ, ਚੰਗੇ ਹੋਣ ਦਾ ਸਬੂਤ ਦਿਓ, ਇਨਸ- ਵਧੀਆ ਇਨਸਾਨ ਹੋਣ ਦਾ ਸਬੂਤ ਦਿਓ, ਤਾਂ ਜੋ ਸਾਡਾ ਚੰਗਾ ਜਿਹੜਾ ਅ, ਵਿਵਹਾਰ ਹੈ ਉਹ ਲੋਕਾਂ ਤੱਕ ਪਹੁੰਚੇ। ਸੋ ਮੇਰੀ ਇਹ ਬੇਨਤੀ ਪ੍ਰਵਾਨ ਕਰੋਗੇ, ਮੈਨੂੰ ਬਹੁਤ ਉਮੀਦ ਹੈ। Thank you so much. ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੀ ਸੰਗਤ ਨੂੰ ਤੇ ਕੁਝ ਜਿਹੜੇ ਮੀਡੀਆ ਵਾਲੇ ਬਹੁਤ ਜਲਦੀ ਜਲਦੀ ਵਿੱਚ ਜਵੰਦਾ ਵੀਰ ਦੀਆਂ ਜਿਹੜੀਆਂ ਰਿਪੋਰਟਸ ਕਰ ਰਹੇ ਨੇ ਔਰ ਉਹ ਸਿਰਫ ਆਪਣੇ ਵਿਊਜ਼ ਲੈਣ ਵਾਸਤੇ ਰਿਪੋਰਟ ਕਰੀ ਜਾਂਦੇ ਆ, ਬਹੁਤ ਜਲਦੀ ਜਲਦੀ ਅੱਗੇ ਲੰਘਣ ਦੀ ਦੌੜ ਜਿਹੜੀ ਆ ਉਹਦੇ ਵਿੱਚ ਰਿਪੋਰਟ ਕਰੀ ਜਾਂਦੇ ਆ, ਉਹਨਾਂ ਨੂੰ ਮੈਂ ਬੇਨਤੀ ਵੀ ਕਰਦਾ ਤੇ ਚੇਤਾਵਨੀ ਵੀ ਦਿੰਨਾ ਕਿ ਨਾ ਇਦਾਂ ਕਰੋ। ਉਹ ਰਾਜਵੀਰ ਦੀ ਜਿਹੜੀ ਹਾਲਤ ਹੈ ਉਹ ਸਟੇਬਲ ਹੋ ਰਹੀ ਹੈ, ਪੋਜ਼ਿਟਿਵ ਹੈ। ਬਹੁਤ ਅਰਦਾਸ ਕਰੋ ਤੇ ਕੋਈ ਹਰੀ 'ਚ ਕੋਈ ਵੀ ਇਦਾਂ ਜਲਦੀ ਦੇ ਵਿੱਚ ਕੋਈ ਵੀ ਰਿਪੋਰਟ ਨਾ ਕਰੋ ਜਿੰਨਾ ਚਿਰ ਤੁਹਾਡੇ ਕੋਲ ਕੋਈ ਰਿਪੋਰਟ ਨਹੀਂ ਹੈਗੀ, ਕਿਉਂਕਿ ਇਹ ਕੰਮ ਡਾਕਟਰਸ ਦਾ ਹੀ ਹੈ ਤੇ ਇਹ ਉਹੀ ਦੱਸ ਸਕਦੇ ਆ ਵੀ ਕਿਵੇਂ ਦੀ ਸਟੇਬਿਲਿਟੀ ਹੈਗੀ ਆ, ਕਿਵੇਂ ਦੀ ਹਾਲਤ ਹੈਗੀ ਆ। ਤੇ ਸਬਰ ਕਰੋ, ਚੰਗੇ ਹੋਣ ਦਾ ਸਬੂਤ ਦਿਓ, ਇਨਸ- ਵਧੀਆ ਇਨਸਾਨ ਹੋਣ ਦਾ ਸਬੂਤ ਦਿਓ, ਤਾਂ ਜੋ ਸਾਡਾ ਚੰਗਾ ਜਿਹੜਾ ਅ, ਵਿਵਹਾਰ ਹੈ ਉਹ ਲੋਕਾਂ ਤੱਕ ਪਹੁੰਚੇ। ਸੋ ਮੇਰੀ ਇਹ ਬੇਨਤੀ ਪ੍ਰਵਾਨ ਕਰੋਗੇ, ਮੈਨੂੰ ਬਹੁਤ ਉਮੀਦ ਹੈ। Thank you so much. ਸਤਿ ਸ਼੍ਰੀ ਅਕਾਲ।